ਅੱਜ ਆਪਾਂ ਮਸ਼ੀਨ ਦੀ ਰਿਪੇਅਰ ਕਰਤੀ ਸ਼ੁਰੂ ਜੱਸੀ। ਪਿੱਪਲ ਭਾਜੀ ਆਪਣੇ ਆ ਗਏ ਆ। ਕਿੰਨੇ ਦਿਨਾਂ 'ਚ ਕਰ ਦਾਂਗੇ?
ਲੱਗ ਹੀ ਜਾਊ ਹਫ਼ਤਾ।
ਹਫ਼ਤਾ ਹੁਣ ਤੁਹਾਡੇ ਕੋਲ ਬਸ ਇਹੋ ਵੀਡੀਓ ਆਇਆ ਕਰਨੀਆਂ। ਹੁਣ ਇਹ ਫੀਡਰ ਲਾਹ ਕੇ, ਚੈਨ ਕੱਢ ਕੇ ਫੀਡਰ ਲਾਹੁਣ ਲੱਗੇ। ਤੇ ਉਧਰ ਵਿਰਾਟ ਮਸ਼ੀਨ ਦਾ ਥ੍ਰੈਸ਼ਰ ਬਦਲਣਾ, ਉਧਰ ਵੀ ਵੀਰ ਲੱਗੇ ਆ, ਟਾਇਰ ਬਦਲਣੇ 575 ਦੇ। ਤੇ ਇੱਧਰ ਜਿਹੜਾ ਮਹਿਕਮਾ ਆਪਣਾ ਸੰਦ ਵੜੇਵੇਂ ਵਾਲਾ ਵਾ, ਰਗੜਾ ਰਗੜਾਈ, ਹੁੱਕ ਦੇ ਪਾਉਣ ਡਿਆ ਨਟ ਨੁਟ ਚਾਚਾ। ਹਾਂ, ਖੁੱਲ੍ਹਾ।
ਉਹ ਕਹਿੰਦਾ ਨਾ ਪੈਪ ਮੇਰੇ ਕੋਲ ਇਹ ਮਿਲ ਜਾਣੇ ਆ।
ਕੀ ਆ ਹੁਣ, ਹੋਇਆ ਕੀ ਆ? ਇਹ ਤੇ ਸ਼ਹਿਰੋਂ ਲੈ ਆਵਾਂਗੇ। ਇਹ ਹੁੱਕ ਟੁੱਟਣ ਦੇ ਨਾਲ ਸਿੱਧਾ ਹੀ ਕਿਸੇ ਨੇ ਖਿੱਚਤਾ, ਸਾਰੇ ਪੈਪ ਪੂਪ ਪੁੱਟ ਤੇ ਹੁਣ ਰਿਪੇਅਰ ਕਰਨਾ ਸ਼ੁਰੂ। ਕਿਹੜੇ ਨੇ? ਆ ਜੋਧਾ ਭਾਜੀ, ਇਹ ਸਾਡਾ
ਦੱਸਦਾ ਵੀ ਔਰ ਮੁੜ ਕੇ ਨਾਲ ਹੀ ਖਿੱਚੀ ਗਈ ਤੇ ਇਹ ਵੀ ਨਹੀਂ ਲੱਗ ਕੇ ਲੱਗਣਾ।
ਹੈਵੀ ਡਰਾਈਵਰ ਸਾਡਾ ਜਿਹੜਾ ਫਰਮ ਦਾ, ਇਹ ਉਸੇ ਨੇ ਪੈਪ ਖਿੱਚੇ। ਹੁਣ ਜਿਹੜਾ ਬੋਲੂ ਉਹ ਕੁੰਡਾ ਖੋਲੂ। ਇਹਨੂੰ ਥੱਲੇ ਵਾੜ ਹੁਣ ਤੇ ਖਿੱਚ ਖਿੱਚ ਕਢਾਵੇ ਬਾਹਰ। ਤੇ ਤੁਸੀਂ ਚਾਚਾ ਜੀ ਇਹ ਕਿਹੜੀ ਖੇਡ ਖੇਡਣੇ?
ਨਹੀਂ, ਉਹ ਕੜਾ ਨਹੀਂ ਪੈਂਦਾ ਬਈ ਦੂਸਰਾ।
ਅੱਛਾ, ਉਹ ਨਟ ਜਿਹਾ ਫੋੜੇ ਜੇ। ਫੋੜੇ।
ਪੈਂਦਾ ਨਹੀਂ ਉੱਤੇ ਝੰਡ ਜਿਹੀ ਹੋਈ ਹੈ।
ਫੋੜੇ ਜੇ। ਗ੍ਰਾਈਂਡਰ ਲੱਭਾ ਨਹੀਂ ਯਾਰ ਕਹਿੰਦੇ ਅੱਜ। ਉਹ ਯਾਰ ਮੈਂ ਉੱਥੋਂ ਲੈ ਗਏ ਹੋਣੇ ਆ। ਓਦਾਂ ਘੇਰੇ ਘੇਰੇ ਪੰਜ ਛੇ ਬੰਦੇ ਹੋਣ, ਹਨਾ ਵਿਪਲਾ?
ਹਾਂਜੀ।
ਏਦਾਂ ਤੇ ਯਾਰ ਸਵਾਦ ਜਾਣੇ, ਇਕੱਲੇ ਨੂੰ ਮਸ਼ੀਨ ਦੇ ਲਾਗੇ ਡਰ ਜਿਹਾ ਲੱਗਦਾ ਤੇ ਤੂੰ ਗੁਰੂਆ ਇਕੱਲਾ ਬੰਦਾ ਆਣ ਕੇ ਨਾਲ ਮੈਨੂੰ ਲਾ ਲਿਆ।
ਨਹੀਂ, ਨਹੀਂ, ਡਰ ਕਾਹਦਾ?
ਨਹੀਂ ਗੁਰੂਆ, ਕੋਠਾ ਹੀ ਖੋਲ੍ਹਣਾ, ਹਿਸਾਬ ਲਾ ਲਾ, ਉਧੇੜਨਾ ਇੱਕ ਹਿਸਾਬ ਨਾਲ ਇੱਕ।
ਕੋਈ ਗੱਲ ਨੀ, ਹੋ ਜਾਣਾ ਏ।
ਫੀਡਰ ਲਹਿ ਗਿਆ। ਫੀਡਰ ਦਾ ਵਿੱਚੋਂ ਚੈਨ ਚੂਨ ਕੱਢਤੀ, ਨਵੀਂ ਪਾਵਾਂਗੇ। ਕੋਈ ਨਹੀਂ, ਕੋਈ ਨਹੀਂ, ਚਾਚਾ ਵਿੱਚੇ ਆਇਆ। ਹੁਣ ਥ੍ਰੈਸ਼ਰ ਬਦਲਦੇ ਆਂ। ਉਹ ਸਾਰਾ ਲਾਹੁਣਾ ਇੱਕ ਵਾਰ।
ਮੈਂ ਬੜਾ ਮਾਰਿਆ ਬਾਬੂ, ਮੇਰਾ ਨਾਮ ਲੱਗ ਜਾਂਦਾ। ਇਹ ਗੱਲ ਆਵੇ ਆ ਚੀਜ਼ ਨੂੰ ਕਿੰਨੀ ਬੁੜੀ ਆ ਆਵੇ। ਮੈਂ ਤੈਨੂੰ ਦੱਸਦਾ ਇਹ ਕੀ ਆ? ਇਹ ਅੱਛਾ, ਇਹ ਅਕਸਰ ਆ ਗਿਆ ਹੈ।
ਮਿੱਟੀ ਦੀ ਗੱਲ ਪੈ
ਆ ਗਈ, ਸਮਝ ਆ ਗਈ।
ਕਿੰਨਾ ਕਿੰਨਾ ਲਾਇਆ ਜਿਮ, ਦੱਸ ਦਿਓ ਹੁਣ ਸਾਰੇ ਜਣੇ। ਇਹ ਮੁੰਡੇ ਅੱਜ ਨਵੇਂ ਤਿਆਰੀ ਹੋਏ ਜਿਮ 'ਚ। ਕਿੰਨੇ ਕਿੰਨੇ ਡੰਡ, ਕਿੰਨੇ ਕਿੰਨੇ ਮਾਰ ਲਏ ਜੋ?
ਡੰਡ ਮਾਰ ਲਏ ਆ 10 10, 10।
ਚਲੋ ਇੱਥੇ 10 10 ਸੈੱਟ ਲਾਓ। ਹਾਂ, ਦੋ।
7, 8, 9।
ਨਾਲ ਹੀ ਬੈਠਕਾਂ ਫੇਰ 10 10, ਐਦਾਂ ਹੀ, ਐਦਾਂ ਹੀ।
1, 2, 3, 4, 5, 6, 7, 8, 9, 10।
ਫੇਰ 10 ਡੰਡ, ਐਦਾਂ ਹੀ। ਸਾਹ ਨਹੀਂ ਲੈਣਾ, ਤੁਹਾਡਾ ਸਟੈਮਿਨਾ ਵੇਖਣਾ ਅੱਜ।
1, 2, 3, 4, 5, 6, 7, 8, 9, 10।
ਫੇਰ ਬੈਠਕਾਂ, ਫੇਰ ਬੈਠਕਾਂ।
2, 3, 4, 5, 6, 7, 8, 9, 10।
ਚੱਲ ਫੇਰ ਡੰਡ।
1, 2, 3, 4, 5, 6, 7, 8, 9।
ਚਲੋ ਬਸ, ਬਹੁਤ ਵਧੀਆ ਸਟੈਮਿਨਾ ਮੁੰਡਿਆਂ ਦਾ। ਰੋਜ਼ ਡੰਡ ਮਾਰਿਆ ਕਰੋ, ਚੰਗਾ? ਚਲੋ ਲਓ ਨੀ, ਆ ਜਾ ਕਰੋ, ਆ ਜਾ ਕਰੋ।
ਸ਼ਾਮ ਨੂੰ ਵੀ ਆਉਂਦੇ ਨੇ।
ਇਹ ਹੁਣ ਪੁੱਤ ਸਵੇਰੇ ਵੇਖਣੀ ਤੂੰ YouTube ਤੇ, Sandhu Farm Ahli ਬਲੌਗ ਵੇਖਣੇ ਆ। ਆਵੇ ਹਾਂ ਪਾਂਡੋ, ਪਾਂਡੋ 10। ਇੱਕ ਤੇ ਇਹ ਨਾਂ ਵਿੱਚ ਆਪੇ ਲੈਂਦਾ, ਮੈਂ ਨਾਂ ਲਿਆ। ਰਿਪੇਅਰ ਸ਼ੁਰੂ ਹੋ ਗਈ। ਪਾਂਡੋ 10 ਆਇਆ ਘਰੇ, ਫੀਡਰ ਮੈਂ ਕੱਢਤਾ ਤੇ ਫਲਾਂ ਸਾਰਾ ਕੁਛ, ਸਾਰਾ ਉਹ ਕੱਢ ਕੇ ਤੇ ਅੱਜ ਮੈਂ ਚਾਲੂ ਕਰ ਦੇਣੀ ਕਿਤੇ ਸੋਆਬੀਨ ਤੇ। ਸੋਆਬੀਨ ਤੇ ਪੀ ਲਿਆ।
ਨਾ, ਨਾ, ਆਂਢੀਆਂ ਗੁਆਂਢੀਆਂ ਤੇ ਚਲਾਵਾਂਗੇ ਝੋਨੇ ਤੇ।
ਆਹੋ, ਸਾਰੇ ਜਣੇ ਚਲਾਵਾਂਗੇ।
ਮੂੰਗੀ ਤੇ ਤਿਆਰ ਕੀਤੀ ਸੀ ਏਦਾਂ ਬਣਾਉਣਾ, ਤੇ ਹੁਣ ਮੀਂਹ ਪੈ ਗਏ ਜ਼ਿਆਦੇ। ਹੁਣ ਥ੍ਰੈਸ਼ਰ ਬਦਲ ਕੇ ਝੋਨੇ ਦਾ ਕਰਨਾ।
ਨਹੀਂ ਹੈ, ਵਾਕਿਆ ਮਿਹਨਤ ਕਰ ਗਿਆ। ਪਹਿਲਾਂ ਉਹ ਦੂਜਾ ਪਾਉਂਦਾ, ਪਤਾ ਨਹੀਂ ਕਿੰਨੀ ਕਰ ਦਿੰਦੇ ਆ, ਥ੍ਰੈਸ਼ਰ ਕੱਢਤਾ ਇਹਦਾ ਬਾਹਰ।
ਨਹੀਂ ਚੱਲ ਲੈਣਾ ਪਿਆ, ਹੋਰ ਨਹੀਂ ਕੋਈ, ਕੱਢ ਕੱਢ ਕੇ।
ਉਹ ਸ਼ਾਰਟ ਰੈਲੀ ਰਹਿੰਦੀ ਆ। ਜਦੋਂ ਇਹਦਾ ਜੀ ਕਰਦਾ, ਇਹਨੂੰ ਕੋਈ ਪਿੰਡ 'ਚ ਕੰਮ ਨਹੀਂ ਲੱਭਦਾ, ਆਣ ਮਸ਼ੀਨ ਦਾ ਥ੍ਰੈਸ਼ਰ ਕੱਢਦਾ ਏ। ਵੇਖ ਲਈ ਤੂੰ, ਆਪਾਂ ਤੀਜੀ ਚੌਥੀ ਵਾਰ ਬਦਲਤਾ ਨਹੀਂ। ਉਹ ਹੱਸੀ ਜਾਂਦਾ।
ਪਹਿਲਾਂ ਮੱਕੀ ਵਾਲਾ।
ਇਹ ਤਾਂ ਕਰਦਾ ਵਾ ਵੀ ਕੰਮ ਨਾ ਚੇਤਾ ਭੁੱਲ ਜੇ ਮੈਨੂੰ।
ਨਾਲੇ ਚੱਕਰ ਪਤਾ ਕੀ ਐ, ਏਦਾਂ ਆਪਾਂ ਸ਼ਾਫਟ ਕੱਢੀ ਦੀ ਪਾਈ
ਰੈਲੀ ਜਗਾਲ ਦੀ ਪੈਂਦਾ ਆ। ਚਾਚੇ ਦੀ ਵੀਡੀਓ ਤੇ ਸਭ ਤੋਂ ਜ਼ਿਆਦਾ ਲਾਈਕ ਆਉਣ ਡਿਆ ਜਿਹੜਾ। ਓਏ, ਆਹ ਕੀ ਕਰਤਾ ਈ ਕਹਿੰਦੇ।
ਸ਼ੁਕਰ ਮਨਾ ਤੂੰ ਡੰਗਰਾਂ ਤੇ ਬਚਾ ਲਿਆ ਕਿ ਥੱਲੇ ਦੇਣਾ ਨਹੀਂ ਬੰਦਾ ਦਾ।
ਗੁਰੂਆ।
ਆਹ ਹੀ ਚੀਜ਼ ਇਹਦੀ ਹੁੰਦੀ, ਥਰ ਥਰ ਥਰ। ਇਹ ਤੜਕੇ ਤੜਕੇ ਸਟਾਰਟ ਕਰਕੇ ਜਦੋਂ ਡੱਕ ਦਈਦਾ, ਇਸ ਤਰ੍ਹਾਂ ਕਰ ਦਿੰਦਾ। ਇਹ ਅੱਜ ਫੋਰਡ ਸਾਡਾ ਚਾਚਾ ਲੈ ਕੇ ਆਇਆ ਤੇ ਸਾਨੂੰ ਵੀ ਸ਼ੌਂਕ ਜਿਹਾ, ਵੇਖਿਆ ਚਲਾ ਚਲੂ ਕੇ, ਵੇਖ ਕਿੱਡਾ ਵਧੀਆ ਫਰਾਟਾ ਮਾਰਦਾ ਏ। ਡੀਜ਼ਲ ਚਾਚਾ ਕਿੰਨਾ ਖਾਂਦਾ ਏ ਹੁਣ?
ਤਿੰਨ ਜੇ ਲੋਡ ਤੇ ਫਿਰ 3 ਕੁ ਦੀ ਆ।
ਹਨਾ, 3 ਕੁ ਦੀ ਆ।
3 ਕੁ ਦੀ ਲੋਡ ਤੇ 3 ਦੀ, ਉਦਾਂ ਵੀ ਯਾਨੀ ਕਿ ਲੀਟਰ ਬਣੀ ਬਣਾ, ਲੀਟਰ 1.25 ਲੀਟਰ ਮਸਾਂ ਘੰਟੇ ਦਾ।
ਚੀਜ਼ਾਂ ਤਾਂ ਬਹੁਤ ਵਧੀਆ।
ਹਵਾ ਤੇ, ਹਵਾ ਤੇ, ਹਵਾ ਤੇ ਆ।
ਡਾਇਫਰਾਮ ਹੁੰਦਾ ਕਿ ਡਾਇਫਰਾਮ?
ਏਅਰ ਫਿਲਟਰ ਤੇ ਆ, ਹੋਰ ਨਹੀਂ, ਦੂਜਾ ਪੰਪ ਨਾਲ ਨਹੀਂ ਇਹਦਾ ਸਿਸਟਮ ਕੋਈ ਵੀ। ਹਵਾ ਨਾਲ ਚੱਲਦਾ ਏ।
ਸੁਣਨਾ।
ਡਾਇਫਰਾਮ ਆ ਨਾ।
ਇਹਦੀਆਂ ਖੂਬੀਆਂ ਇਹਦੇ ਨਾਲ ਹੁੰਦੀਆਂ ਸੀ।
ਡਾਇਫਰਾਮ ਦਾ ਕਰਕੇ।
ਹੁਣ ਜਿੰਨਾ ਮਸ਼ੀਨ ਤੋਂ ਸਮਾਨ ਸਾਰਾ ਲਾਹ ਕੇ ਚੈੱਕ ਕਰ ਲਓ, ਕਿਹੜੀ ਚੀਜ਼ ਹੈਗੀ, ਕਿਹੜੀ ਨਹੀਂ।
ਜੀ ਦਾ ਜੀ।
ਆ ਗਿਆ ਸਾਡਾ ਹੈਲਪਰ ਸੁਨੀਲ, ਚਾਚਾ ਸੁਨੀਲ। ਸਾਰਾ ਸਮਾਨ ਕੱਢ ਕੇ ਇੱਥੇ ਰੱਖ ਕੇ ਜਿਹੜੀ ਚੀਜ਼ ਦੀ ਲੋੜ ਆ, ਚਾਬੀਆਂ ਇਹਦੇ ਤੇ ਟਿਕਾ ਦੇਣਾ। ਬਸ ਵਲੌਗ ਨਾਲੋਂ ਨਾਲ ਸ਼ੂਟ ਕਰੀ ਜਾਵਾਂ। ਆਹੋ।
ਇਹਦਾ ਨਹੀਂ ਇੰਨਾ ਰੋਗ ਆਇਆ ਐਤਕੀਂ, ਤੋਂ ਖੁੱਲ੍ਹਾ ਨਹੀਂ। ਸਾਰੇ ਸੀਜ਼ਨ ਕੱਦ ਮਾਰਦਾ ਤੇ ਹੁਣ ਆਣ ਕੇ ਮੁੜ ਕੇ।
ਕਈ ਵਾਰ ਖੁੱਲ੍ਹ ਜਾਂਦਾ ਨਾ।
ਬਸ ਆ ਗਈ।
ਪੁਲਾ ਲਹਿ ਗਿਆ ਹੁਣ। ਸ਼ੁਰੂਆਤ ਹੋ ਗਈ ਲੀੜੇ ਕਾਲਿਆਂ ਦੀ, ਹੱਥਾਂ ਕਾਲਿਆਂ ਦੀ।
ਮੈਂ ਤੂੰ ਖੋਲ, ਮੈਂ ਕਰ ਲੱਭ ਕੇ ਲਿਆਉਣਾ।
ਦੋਵੇਂ ਚਾਚੇ ਟੌਪ ਲਿੰਕਾਂ ਦੀ ਕਰੀ ਜਾਂਦੇ ਰਿਪੇਅਰ।
ਆਹ ਟੋਪਲਿੰਗ ਸੌਖੀ ਨਹੀਂ ਖੁੱਲ ਗਈ।
ਇਹਨੂੰ ਉੱਥੇ ਪਾ ਦੋ ਵਿੱਚ ਇਹਨੂੰ।
ਡੀਜ਼ਲ ਚ ਡਬੋ ਯਾਰ ਇਹਨੂੰ।
ਫੇਰ ਮਾਂ ਖੋਲੀ ਜੂਗਾ ਬੜੀ।
ਹਾਂ।
ਨਹੀਂ, ਸੁਨਿਆਰੇ ਨੇ ਸੱਟ ਨਾਲ ਨਹੀਂ ਖੋਲਣਾ, ਇਹਨੇ ਸੁਨਿਆਰੇ ਵਾਲੀ ਸੱਟ ਨਾਲ।
ਇਹਨੂੰ ਦੂਜਾ ਪਾਨਾ ਪਾਓ।
ਮਸ਼ੀਨ ਓਕੇ ਹੋ ਗਈ ਤੇ ਇੱਕ ਦੋ ਦਿਨ ਚਲਾਉਣੀ ਪਊਗੀ, ਬਾਬਾ ਚਲਾ ਲੂਗਾ।
ਚਲਾ ਲਓ, ਚਲਾ ਲਓ।
ਪਰ ਮੈਨੂੰ ਕਿਹੜਾ, ਇਹ ਕਿਹੜਾ ਪਾਇਆ ਹੋਣਾ ਬੈਰਿੰਗ?
ਬੈਰਿੰਗ ਪੁਰਾਣਾ ਹੋਣਾ ਬਾਬਾ, ਕਿਤੇ ਝਟਕਾ ਵੱਜ ਗਿਆ, ਟੁੱਟ ਗਿਆ।
ਇਹਨੂੰ ਕੱਸੋ।
ਬਸ ਆਹ ਸਹੀ ਆ ਹੁਣ।
ਸਾਰਾ ਜੁਗਾੜ ਸਹੀ ਆ।
ਇਹ ਓਕੇ, ਇਹਨੂੰ ਕੱਸ ਦਿਓ, ਤੇਲ ਪਾ ਦਿਓ ਬਸ।
ਪੇਪਰ ਬੋਲਦਾ ਨਾ।
ਮੱਕੀ ਦੇ ਵੇਲਾ ਸਾਰੇ ਸਟਾਪ ਵਾਕਰ ਖੁੱਲ ਗਏ। ਸਮਝ ਲਾ ਵੀ ਦੋ ਸੀਜ਼ਨ ਵੱਧ ਚੱਲ ਗਈ ਹਨਾ।
ਹਾਂ, ਚੱਲ।
ਹੁਣ ਸਟਾਪ ਵਾਕਰ ਬਾਹਰ ਕੱਢ ਕੇ, ਬੈੱਡ ਬਾਹਰ ਕੱਢ ਕੇ, ਸਾਰੀ ਮਸ਼ੀਨ ਧੋ ਕੇ ਵਿੱਚ ਰੰਗ ਮਾਰ ਦੇਣਾ ਪਿੱਪਲਾ, ਜੋ ਮਰਜ਼ੀ ਹੋ ਜੇ।
ਭਾਜੀ।
ਆਹੋ।
ਰੰਗ ਮਾਰ ਕੇ ਫੇਰ ਹੀ ਫਿਟਿੰਗ ਕਰਾਂਗੇ।
ਫੇਰ ਹੀ, ਫੇਰ ਹੀ, ਐ ਤਸੱਲੀਆਂ ਨਾਲ। ਇੱਕ ਬੰਨੇ ਮਸ਼ੀਨ ਦੀ ਰਿਪੇਅਰ, ਇੱਕ ਬੰਨੇ ਰੋਟਾਵੇਟਰ ਦੀ, ਇੱਕ ਬੰਨੇ ਡੈਂਟਿੰਗ ਪੇਂਟਿੰਗ ਦਾ ਕੰਮ ਚੱਲਣ ਡਿਆ। ਉਹ ਭਾਈ ਸਤਨਾਮ ਹੋਣੀ ਕਰਨ ਡਏ ਆ। ਕਿਸੇ ਨੇ ਵੀ ਡੈਂਟਿੰਗ ਪੇਂਟਿੰਗ ਦਾ ਦੱਸਣਾ ਹੋਵੇ। ਮਸ਼ੀਨ ਖੁੱਲਣ ਦੀ ਖੁਸ਼ੀ ਸਮੋਸੇ ਖਾਧੇ।
ਨਹੀਂ, ਡੱਕੀ ਕਿੰਨੇ?
ਆਪੇ ਹੀ।
ਆਪ ਹੀ।
ਯਾਰ, ਉਹ ਲੋਕਾਂ ਨੂੰ ਖਾਣ ਨੂੰ ਨਹੀਂ ਮਿਲਦਾ ਤੇ ਇਹਨਾਂ ਨੂੰ ਮਿਲਦਾ ਤੇ ਸਾਲੇ।
ਪਾਣੀ ਭੈਣ ਪੀਣਾ ਜਮਾਨਾ।
ਅੱਜ
ਆਹ ਪਾੜ ਗਈ, ਇਹਨੂੰ ਇਕੱਠੀ ਕਰ ਦਈਏ ਇੱਥੋਂ। ਕੀ ਹੋਇਆ?
ਨਟ ਨੁਟ ਪਾ ਦੇ, ਸਿੱਧੀ ਕਰ ਦੇ।
ਆਹ ਤੇ ਨਟ ਪਾ ਦਿੰਨੇ ਆ।
ਸਿੱਧੀ ਹੋਈ ਨਹੀਂ ਤੇਰੇ ਤੋਂ, ਜਾਲੀ ਕਦੋਂ ਦਾ ਲੱਗਾ ਨੂੰ।
ਜਾਲੀ ਭੈਣ ਚੋ, ਹੁਣ ਮੈਂ ਗਾੜੀ ਜੀਰੇ ਵਾਲਾ ਵਾਂ ਡੈਂਟਰ?
ਨਹੀਂ, ਬਣੀ ਨਹੀਂ ਗੱਲ ਇਹ।
ਨਹੀਂ ਯਾਰ, ਉਹਦਾ ਕਿੱਡਾ ਗੋਲ ਗਲਈਆ ਕਰਤਾ।
ਸ਼ਾਬਾਸ਼ ਸ਼ਾਬਾਸ਼, ਅੱਜ ਮੁੰਡੇ ਮਿਹਨਤ ਲਾਉਣ ਡਏ ਪੂਰੇ, ਕੋਈ ਰੱਸਾ ਚੜ੍ਹਨ ਡਿਆ, ਕੋਈ ਕੁਛ। ਇਹ ਆਪਣੇ ਬੀਜੇ ਦੇ ਮੁੰਡੇ ਆ, ਬੀਜੇ ਦੇ, ਬੀਜਾ ਤੇ ਗੋਰਾ।
ਜੱਸੀ ਨਾ ਮੈਂ ਤੇ ਲੁੱਕ ਮੋੜ ਕੇ ਨਹੀਂ ਆਣ ਕੇ ਹੱਥ ਲਾ ਹੀ ਦਿੱਤਾ।
ਤੇ ਹੋਰ। ਭਾਈ ਕਰਮਜੀਤ ਵੀ ਆਏ ਸਾਨੂੰ ਸੰਬੋਧਨ ਕਰਨ।
ਕਰਮਜੀਤ,
ਇਹਦਾ ਲੌਕ ਨਹੀਂ ਖੁੱਲ ਰਿਹਾ ਮੋਟਰਸਾਈਕਲ ਦਾ।
ਸ਼ਰਟਾਂ ਜ਼ਿਆਦੀਆਂ ਖੁੱਲੀਆਂ।
ਅੱਛਾ।
ਦਿਨੋਂ ਦਿਨ।
ਕਿਆ ਕੀਤਾ ਜਾਵੇ ਇਹਨੂੰ?
ਖੁੱਲ ਗਿਆ।
ਐਵੇਂ ਸ਼ਹਿਰ ਸ਼ੂਹਰ ਜਾ ਕੇ ਨਾ ਲਾ।